ਜਿਹੜਾ ਦਰ ਫਿੱਟੇ ਮੂੰਹ ਸਭ ਦਾ ਤੂੰ ਇਹਦਾ ਮੂੰਹ ਦੇਖ ਕੇ ਬਣਾ ਸੀ ਮੂੰਹ ਦਿਖਾ ਦੇ ਲੋਕਾਂ ਨੂੰ।
ਉਹ ਇਹਨੂੰ ਤਾਂ ਕਿਸੇ ਨੇ ਕੁਛ ਕਿਹਾ ਵੀ ਨਹੀਂ ਹੈਗਾ ਸਾਡੀ ਖਾਸ ਮੰਗ ਆ
ਇੰਨਾ ਰੂਹਾਨੀ ਚ।
ਬਾ ਮਾੜੇ ਚੱਕੀ ਆ ਕੋਟ 'ਚ। ਹਾਂ ਬਾ ਸਾਡੀ ਅੱਕੀ ਮੈਂ ਤਾਂ ਕਹਿੰਦੇ ਵੀਰੇ ਵੀ ਜਿੱਦਣ ਵੀਰੇ ਤੇਰਾ ਵਿਆਹ ਹੋਇਆ ਉਦੋਂ ਕੋਟ ਬੜ ਥੱਲੇ ਦੀ ਨਾ ਪਾਈਏ।
ਆ ਜਰਸੀ ਵਾਲਾ ਕੱਛਾ ਜੀ।
ਇਹਦੀ ਪਹਿਲੀ ਨਹੀਂ ਹੈਗੀ ਸਾਡੇ ਕੋਲ ਵੀਰੇ ਲਾਸਟ ਸੀਗੀ ਅਸੀਂ ਮੁੜ ਕੇ ਲਵਾਉਣੀ ਨਹੀਂ
ਲਗਾਤਾਰ ਨਹੀਂ ਗਈ
ਯਾਰ ਮੰਡੀ ਵੀਰੇ ਗੇਮ ਖੇਡਦੀ ਪਹਿਲਾਂ ਰਿਕਾਰਡ ਸੀਗੇ ਸਾਡੇ ਯਾਰ।
ਜੀ ਕਿਵੇਂ ਹੋ ਸਾਰੇ? ਅੱਜ ਹੋ ਗਈ ਆ 7 ਤਰੀਕ ਤੇ ਆਪਣਾ ਮੈਚ ਹੈਗਾ ਅੱਜ ਰਿਆਂ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਪੜੀ ਦਾ ਏਰੀਆ। ਮਿਲਦੇ ਚੱਲ ਕੇ ਉੱਥੇ ਤੇ ਪਹਿਲਾਂ ਆ ਗਿਆ ਗਰਾਊਂਡ 'ਚ ਆਪਣੀ ਟੀਮ ਸਾਰੀ ਪਹੁੰਚੂਗੀ ਇੱਥੇ ਤੇ ਬਾਹਰਲੇ ਬੰਦੇ ਵੀ ਆ ਰਹੇ ਆ ਤੇ ਉਹ ਲੈ ਆਇਆ ਆਪਾਂ ਆਪਣੀ ਗੱਡੀ ਸੁੱਖੀ ਬਾਈ ਵਾਲੀ ਤੇ ਮਿਲਦੇ ਚੱਲ ਕੇ ਤੁਹਾਨੂੰ ਉੱਥੇ ਦਿਖਾਉਣੇ ਆਪਾਂ ਪਹਿਲਾਂ ਇੱਥੇ ਕੁਝ ਝਲਕੀਆਂ ਆਪਣੇ। ਪਹਿਲਾਂ ਹਿਸਾਬ ਵੀ ਲਾਤਾ ਪੂਰਾ। ਤੇਰੇ ਬਿਨਾਂ ਮਮਨਾ ਅਸੀਂ ਕੀ ਕਰਾਂਗੇ? ਯਾਰ ਤੇਰੇ ਬਿਨਾਂ ਕੁਛ ਨਹੀਂ ਹੋਣਾ ਸਾਤੋਂ ਮੰਨ ਮੇਰੀ ਗੱਲ। ਮੈਚ ਹਾਰ ਜਾਣਾ ਆਪਾਂ।
ਉਹ ਨਹੀਂ ਹਾਰਦੇ ਅੱਜ ਕਰ ਦੇਣਾ ਠਾਕ ਨੇ ਅੱਜ
ਲਵਾ ਦੇ ਕਢਾ ਦੇ ਮੈਚ ਇੱਕ। ਠਾ ਅੱਛਾ ਤੂੰ?
ਉਹ ਕੱਲ ਯਾਰ ਮੈਂ
ਰੁਪੈਣਾ ਰੌਲਾ ਵਾ ਤੂੰ ਕਰੀਮ ਲਾਈ ਜਾਂਦਾ ਕਰੀਮ ਤਾਂ ਲਾਉਣੀ ਆ ਉਹਨਾਂ ਨੇ।
ਹੱਥ ਤਲ ਕੇ ਉਦੋਂ ਦਾ ਮਾਰੇ ਤੇ।
ਜਲੌਰੇ ਗੱਲ ਤਾਂ ਇੱਕੋ ਹੀ ਆ ਜ਼ੋਰ ਪਰਖਿਆ ਜਾਣਾ ਅੱਜ ਫੇਰ ਆਜੋ। ਆਇਓ। ਥੱਕਦਾ ਨਹੀਂ ਗਿਆ?
ਹੋਰ ਜੂੜ ਜਿਹਾ ਲੱਗ ਗਿਆ
ਕੇਲਾ ਖਾ ਲਿਆ ਸੀ?
ਇਹ ਨਹੀਂ ਕਰਾਇਆ ਬੰਦ।
ਇਹਨੇ ਪੈ ਦੇਣਾ ਪੇਜ ਆਈਡੀ ਬੰਦ ਕਰ ਦੀ ਮੋਨੋਟਾਈਜ਼ ਖਾਣੇ।
ਨਵੀਂ ਨਵੀਂ ਆਈਡੀ ਚੱਲਣ ਲੱਗੀ ਆ ਪ੍ਰਮਾਤਮਾ ਦਾ ਨਾਮ ਲੈ ਕੇ ਰੱਬ ਨੂੰ ਧਿਆ ਕੇ
ਸੰਗੀ ਉਹ ਕਰ
ਸ਼ਹਿਰੀ ਹੋ ਜੇ
ਸਦਾਮ ਹੁਸੈਨ ਜੀ ਨੂੰ ਯਾਦ ਕਰਕੇ ਨਹਾ ਕੇ ਅੱਜ ਪਹਿਲੀ ਸ਼ਹਿਰੀ ਤਿਆਰ ਕੀਤੀ ਆ ਰਿਆਂ ਖੇਡਣ ਆਏ ਸੀ। ਪੰਜ ਬੰਦੇ ਬਾਹਰੋਂ ਜਿੱਥੇ ਟੌਪ ਦਾ ਆ ਕੱਪ ਕਹਿੰਦੇ ਗਰਾਊਂਡ ਵੀ ਹਰੀ ਭਰੀ ਜੀ ਲੱਗਿਆ ਪਿਆ।
ਵਾਹ।
ਤੂੰ ਆ ਕੇ ਦੇਖ ਲਤਾਲੇ ਵਾਲੇ ਮੁੰਡੇ ਨਹਾ ਕੇ ਆ ਗਏ ਸਾਰੇ ਬੈਠੇ ਧੁੱਪ 'ਚ।
ਆਹਾਂ
ਅਗਲੇ ਮੈਚ ਹੈਂ?
ਗੋਗੀ ਕੱਲਾ ਸਜਿਆ ਪਿਆ ਗੋਗੀ ਕੱਲਾ ਸਜਿਆ ਪਿਆ
ਨਹੀਂ।
ਗੱਲ ਪੂਰੀ ਹੋਣ ਦੋ
ਯਾਰ ਉਹ ਤਾਂ ਭੁਲਾਤੀ ਭੜਕੀ ਇਹਨਾਂ ਨੇ ਯਾਰ।
ਮਾਂ ਚੋ
ਗੱਲ ਪੂਰੀ ਹੋਣ ਦੋ
ਸੀਨ ਖਰਾਬ ਕਰਤਾ ਦੁਬਾਰਾ ਨਵੀਂ ਸ਼ੁਰੂ ਕਰ।
ਉਹ ਜਿਹੜਾ ਤੁਹਾਡਾ ਗਰੁੱਪ ਜਿਹਾ ਦੇਖੋ ਸਰ ਜੋ ਜੋ ਭਾਈ ਸੰਜੂ ਦੇ ਤਾਂ ਰਹਿ ਗਿਆ ਵਿਚਾਰੇ।
ਨਹੀਂ ਅਗਲੇ ਮੈਚਾਂ 'ਚ ਕਰਾਂਗੇ।
ਹੌਲੀ ਹੌਲੀ।
ਹੂੰ।
ਹਲਾ ਜ਼ੋਰ ਪਰਖਿਆ ਜਾਣਾ ਵਾ
ਜ਼ੋਰ ਪਰ ਕੇ ਜਾਣਾ ਹੈ ਤਾਂ। ਹੱਲਾ
ਆ ਆ ਰਾਜੂ ਦਾ ਵੀ ਪਰਖਿਆ ਜਾਂਦਾ ਜ਼ੋਰ ਤਾਂ।
ਉਹ ਜਿਹੜੀ ਉਹ ਪਲਾਂਟੀ ਇੱਕ ਚੀਮੇ ਪਿੰਡ ਦੀ ਕਿਹਦੀ ਲਾਈ ਆ ਉਹ ਇਹਦੀ ਆ।
ਪਲਾਂਟੀ ਚ ਇਹ ਇਹ ਇਹ-
ਤੈਨੂੰ ਦੇਖ ਕੇ ਸਾਡੇ ਪਿੰਡ ਦੋ ਤਿੰਨ ਜਵਾਕ ਖੇਡਣ ਲੱਗ ਗਏ।
ਨਹੀਂ ਕਿਹੜੀ ਗੱਲ
ਮੈਂ ਕਿਹਾ ਚੱਲ ਕੋਈ ਗੱਲ ਨਹੀਂ ਕਹਿੰਦੇ ਇੰਡੀਆ 'ਚ ਗਲਤੀਆਂ ਕਰ ਸਕਦੇ ਆ ਮਨੁੱਖ ਅਸੀਂ ਵੀ ਹੁਣ ਕਰ ਸਕਦੇ ਹਾਂ, ਕੋਈ ਵੱਡੀ ਗੱਲ ਨਹੀਂ ਬਾਈ। ਹੁਣ ਲੱਭ ਗਈ ਸੀ ਬਾਲ ਉਹ?
ਜਰੇ ਚੱਕ ਲਈ
ਲਾਈ 7 ਸਾਈਡ ਤੇ
ਘਰੇ ਲੈ ਗਿਆ।
ਜਵਾਕ ਚੱਕ ਲਈ
ਪਾੜਤੀ ਹੋਣੀ ਉਹਦਾ। ਬਾਲ।
ਬਾਲੇ ਦੀ ਪਲਾਂਟੀ ਦੇ ਬਾਜ਼ਾਰ ਲੈ ਲਓ
ਬਾਲ ਦਾ ਐਂਡ ਲਾਉਂਦਾ। ਦੇਖੀ ਬਾਲ ਦੀ ਪਲਾਂਟੀ?
ਦੇਖੀ ਨਹੀਂ
ਉਹ ਉਹ ਤੁਸੀਂ ਦੋਨੇ ਇਕੱਠੇ ਬੈਠੋ ਇੱਧਰ ਬੈਠ ਚਲੋ ਤੂੰ ਇੱਧਰਲੇ ਪਾਸੇ ਰਾਜੂ ਦੇ ਨੂੰ ਇਕੱਠੇ ਬਿਠਾ।
ਬਿੰਡੇ ਕਰਾ ਦਈਏ।
ਹੈ? ਇਹਨਾਂ ਦੋਨਾਂ ਨੇ ਪਲਾਂਟੀ ਲਾਈ ਸਿਰਾ ਲਾਈ ਹੈ ਨਾ।
ਆਹੋ ਦੋਨੇ ਪਲਾਂਟੀਆਂ ਦੇ ਕਰਾ
ਰਾਜੂ ਜੁੜ ਕੇ ਬੈਠੋ ਦੋਨੇ।
ਹੱਥ ਮਿਲਾਓ। ਹਾਂ। ਇਹ ਪਲਾਂਟੀ ਦੇ king ਨੇ ਦੋਨੇ।
ਮੈਂ ਤਾਂ ਪਹਿਲੀ ਵਾਰ ਲਾਈ।
ਇਹ ਮੇਰੇ king ਤਾਂ ਵੀ ਬਣ ਜਾਂਦਾ ਬੰਦਾ।
ਪਹਿਲੀ ਪਲਾਂਟੀ ਆਖਰੀ ਹੋਈ।
ਫਿਰ ਇਹ- ਇਹ ਤੂੰ ਪਹਿਲੀ ਲਾਈ ਆ ਇਹਨੇ ਕਿੰਨਵੀਂ ਲਾਈ ਸੀ?
ਪੰਜਵੀਂ।
ਪੰਜਵੀਂ ਲਗਾਤਾਰ ਬਾਹਰ।
ਲਗਾਤਾਰ ਨਹੀਂ ਗਈ।
ਇਹਦੀ ਪਹਿਲੀ ਨਹੀਂ ਹੈਗੀ ਸਾਡੇ ਕੋਲ ਉਹਨੇ ਲਾਸਟ ਸੀਗੀ ਅਸੀਂ ਮੁੜ ਕੇ ਲਵਾਉਣੀ ਨਹੀਂ
ਲਗਾਤਾਰ ਥੋੜਾ ਪੰਜਵੀਂ ਆ।
ਹਾਂ ਹਾਂ ਫਿਰ।
ਉਹ ਗੋਗੀ ਜਾ ਉਹ ਚੱਲ ਚੱਲੇ ਘਰੇ ਵੀ ਆ ਯਾਰ ਉੱਤੇ ਆ ਯਾਰ
ਚਾਰ ਦਵਾ ਇੱਕ ਲੰਘੀ ਆ ਉੱਥੇ।
ਕੀ ਕਹਿੰਦਾ?
ਉਹ ਕਹਿੰਦਾ ਮੈਂ ਇਹਨੂੰ ਪੁੱਛਿਆ ਬੰਦੇ ਕਿਹਨੇ ਕਰੇ ਨੇ? ਕਹਿੰਦਾ ਦਲਵੀਰੇ ਬਾਈ ਨੇ ਕਰੇ ਹੋਏ ਆ ਉਹ ਖੜਾ ਉਹਦੇ। ਦਲਵੀਰਾ ਕਹਿੰਦਾ। ਉਹ ਭੰਗੇ ਨੇ ਕਹਿਣਾ ਸੀ
ਜਿਹਨੂੰ ਤੈਨੂੰ ਦੱਸਿਆ ਵੀ ਸੋਹਣੀ ਤਰਪੜੀ ਤੋਂ ਬਾਅਦ ਤੇ ਹਲਵਾਰੇ ਵਾਲੇ ਹਨਾ ਉਹ ਕੀ ਆ ਪੰਗੇ ਤੋਂ ਬਾਅਦ ਇਹਦਾ ਨਾਂ ਹੀ ਆਉਂਦਾ ਵਾ।
ਭੰਗੇ ਤੋਂ ਭੰਗਾ ਕਹਿੰਦਾ ਕਹਿੰਦਾ ਇੱਕ ਸਾਲ ਮੇਰੀ ਹਲਵਾਰਾ ਕਹਿੰਦਾ ਸਰਾਭੇ ਨੂੰ ਟੀਮ ਐਂਟਰ ਕਰ ਲਓ। ਕਹਿੰਦਾ 11 ਖੇਡਣਗੇ 20 21 ਕਹਿੰਦਾ ਲਾਈਨ ਤੇ ਬਹਿਣਗੇ। ਉਹ ਕੰਮ ਹੈ ਇਹਦਾ ਕਹਿੰਦਾ ਸਾਰੇ ਪਲੇਅਰ ਇਕੱਲੇ ਇੱਕ ਟੀਮ 'ਚ ਕਰ ਦੇਣੇ ਆ।
ਇਹ ਚੜਾਈ ਵਾਲੀ ਆ। ਦੇਖ ਦੇਖ ਉਹ ਪ- ਉਹ ਪਲਾਂਟੀਆਂ ਚ ਇਹਦੀ ਚੜਾਈ ਤੇ ਆਲ ਓਪਨ ਚ ਉਹਦੀ ਚੜਾਈ ਬਸ
ਸੁਣ ਗੱਲ ਲਾਡੀ ਸੁਣ
ਇਹ ਰੀਲ ਬਣਾਈ ਆ।
ਮਿੰਨੀ ਵਲੌਗ
ਮੂੰਹ ਮੂੰਹ ਪਰ ਕਿੱਥੋਂ ਸਿੱਟਾ ਚਿੱਟਾ ਕਰੇਗਾ? ਹੂੰ।
ਆ ਜਾ ਆ ਜਾ ਦੇਖ ਲੈ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਬਾਜ ਫਿਰ ਕਿਵੇਂ ਹਾਂ ਕੌਣ ਖੇਡਦਾ ਪਰ? ਹੈ? ਕੌਣ ਖੇਡਦਾ ਆਹ ਉਹ ਮੁੰਡੇ ਨੇ ਅਰੇ ਐਡਾ ਚਿੱਟਾ ਬੰਦਾ ਦੀਂਹਦਾ ਨਹੀਂ ਤੈਨੂੰ।
ਦੇਖਦਾ ਤਾਂ ਨਹੀਂ ਕੋ ਓਏ ਹੋਏ ਓਏ। ਯਾਰ ਇੰਨੇ ਸੀਨੀਅਰ ਪਲੇਅਰ ਦੇ ਸੱਟਾਂ ਮਾਰਦੇ ਹੋ ਤੁਸੀਂ ਜਾਣ ਜਾਣ ਕੇ।
ਸੀਨੀਅਰ ਪਲੇਅਰ ਠੀਕ ਆ ਬਾਈ।
ਨਾ ਹੀ ਕਿੱਥੇ ਲੱਗੀ ਸੱਟ? ਦਿਖਾ ਤਾਂ ਦੇ। ਉਹ ਦਹਿ ਤਾਂ ਨਹੀਂ ਵੱਜੀ।
ਹਾਂ ਤਾਂ ਲੋਰ ਕਰ ਲਈ
ਸੱਚ ਦੱਸ ਦੇ ਘਰ ਵਾਲੀ ਨੇ ਮਾਰੀਆਂ ਕਿ ਗਰਾਊਂਡ 'ਚ ਵੱਜੀ ਆ?
ਗਰਾਊਂਡ ਤੇ ਵੱਜੀ ਆ।
ਹਨੇ ਨਾਟ ਗਿਆਰਾਂ ਨਹੀਂ ਕਹਿੰਦਾ ਆਉਂਦਾ ਚਲਾਉਣਾ ਮੈਨੂੰ ਗੇਅਰ ਨਹੀਂ ਪਾਉਣਾ ਆਉਂਦਾ ਕਹਿੰਦਾ ਨਾ ਜੌਂਡੀਅਰ ਜਿੱਤਣਾ।
ਬਣ ਗਿਆ ਸੀ ਸੱਟ ਵੱਜੀ ਫਾਈਨਲ ਖੇਡਿਆ ਨੀਗਾ ਯਾਰ ਭੜਕੀ ਫਾਈਨਲ ਖੇਡਿਆ ਨਹੀਂ ਸੈਮੀ ਦੇ ਵਿੱਚ ਸੱਟ ਵੱਜੀ ਇਹਦੇ।
ਹਾਂ। ਹੂੰ। ਹੂੰ।
ਤਾਂ ਕਰ
ਨੱਕ ਤੇ ਮਾਰ ਕੇ ਪਤਾ ਵੀ ਦਿਖਣੋਂ ਹਟ ਜੇ ਇਹਨੂੰ।
ਇੰਜਰੀ ਕਰਕੇ ਥੋੜੀ ਜਿਹੀ
ਖੂਨ ਵਾਲਾ ਚੱਲ ਪਿਆ।
ਨਹੀਂ ਕਹਿੰਦਾ ਹੀ ਬਾਹਰ ਬੈਠਾ ਕਹਿੰਦਾ ਟੀਕਾ ਲਾ ਦੋ ਵੜਦਾ ਵਿੱਚ।
ਹੂੰ।
ਟਰੈਕਟਰ ਕਹਿੰਦਾ ਰੇਸ 'ਚ ਸੀਗਾ ਟਰੈਕਟਰ ਵਾਲੀ 'ਚ। ਫਿਰ ਜਾਨੂ
ਇਹਦੀ ਆਪਦੀ ਰੇਸ ਭਾਵੇਂ ਜਾਂ ਘੱਟ ਹੋਵੇ ਉਹ ਮੋਟਰ ਟਰੈਕਟਰ ਦੀ ਰੇਸ 'ਚ ਹੈਗਾ ਸੀਗਾ।
ਟਰੈਕਟਰ ਦੀ ਰੇਸ 'ਚ ਸੀਗਾ।
ਕੱਦ ਥੋੜਾ ਕੱਦ ਇਹਨੂੰ ਦਵਾ ਦਿੰਦੇ ਆ ਕਿਸੇ ਤੋਂ। ਮਾਮਾ ਨੇ ਇਹਨੂੰ ਕੱਦ।
ਅਸੀਂ ਦਾ ਦਵਾ ਦਿੰਦੇ ਆ।
ਸੀਪੂ ਦਾ ਐਡਾ ਦਾ ਕੱਦ। ਨਹੀਂ ਲਵਾਇਆ ਕੀ ਓਏ ਓਏ ਇੰਸਪੈਕਟਰ ਲਵਾਏਗਾ ਕੀ ਲਵਾਏਗਾ ਇਹਨੂੰ? ਮੁਨਸੀ? ਮੁਨਸੀ ਠੀਕ ਆ। ਮੁਣ ਲੱਗੇਗਾ ਮੁਨਸੀ ਫਿਰ?
ਲਾ ਦੇ ਕਹਿ ਸਰਪੰਚ ਨੇ ਕਹਿ ਲਾ। ਲਾ ਤਾ ਸਰਪੰਚ ਦਾ। ਉਹ ਪਰ ਓਏ ਸਰਪੰਚ। ਸਰਪੰਚ ਪਰ ਦੰਦ ਲ- ਉਹ ਦੰ- ਉਹ ਦੰਦਾਂ ਨਾਲ ਉਹ ਦੰਦ ਤਾਂ ਇਹਦੇ ਹੈ ਨਹੀਂ ਗੇ।
ਤਾਂ ਹੀ ਹਾਰਨ ਲੱਗ ਗਏ ਬਸ ਇਹ
ਓਏ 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 ਉਹ ਦੰਦ ਮੇਰੀ ਗੱਲ ਸੁਣ ਦੰਦ ਤਾਂ ਇਹਦੇ ਹੈ ਨਹੀਂ ਗੇ ਭਰਤੀ ਹੋ ਜੂ ਵੀਰੇ।
ਹਾਂ ਹੋ ਜਾਊਗਾ। ਦੰਦ ਨਵੇਂ ਲੱਗ ਜਾਣਗੇ ਯਾਰ।
ਅੱਛਾ ਲਵਾ ਦੀ ਫਿਰ ਤਾਂ।
ਹਾਂ ਲਵਾ ਨਵੇਂ ਲਵਾ ਦਾਂਗੇ।
ਬਸ ਠੀਕ ਆ।
ਹਾਂ। ਹਾਂ ਸੋਨੇ ਦੇ ਲਵਾ ਦਾਂਗੇ ਹਾਂ ਵੀ ਕਰ ਗੱਲ।
ਪੁੱਛ ਪਹਿਲਾਂ ਗੱਲ ਕਰ। ਅੱਗੇ ਗਰਾਊਂਡ 'ਚ ਖੜੇ ਹੋ ਵਾਅਦਾ ਕਰੋ।
ਵੱਡੀਆਂ ਟੂਰਨਾਮੈਂਟ ਹੋਊ ਵੱਡਾ ਟੂਰਨਾਮੈਂਟ ਹੋਊਗਾ।
ਬਸ ਠੀਕ ਆ।
ਠੀਕ ਨੀ ਸਾਰੇ ਕਬੱਡੀ ਵੀ ਹੋਊਗੀ ਫੁੱਟਬਾਲ ਵੀ ਹੋਊਗੀ ਹਾਕੀ ਵੀ ਹੋਊ ਜੋ ਪਹਿਲਾਂ ਹੁੰਦੀ ਹੁੰਦੀ ਸੀ ਉਵੇਂ ਉਵੇਂ ਹੋਊਗੀ ਠੀਕ ਹੈ ਹਾਂ ਪੰਜਾਹ ਹਜ਼ਾਰ ਰੁਪਈਆ ਮੈਂ ਪਾਉਣਾ ਪੰਜਾਹ ਹਜ਼ਾਰ ਤੂੰ ਪਾ ਦੇ।
ਇੰਨਾ ਦਾ ਕਿਹੜਾ ਬਾਕੀ ਪਿੱਛੇ ਨੇ ਇਹ ਆ ਜਿਹੜੇ ਪਿੱਛੇ ਇਹਨਾਂ ਨੇ ਨਾਮ ਪੈਸੇ ਤੇਰੇ ਪਿੱਛੇ ਦੇ ਤੇਰੇ ਪਿੱਛੇ ਦੇ ਤੇਰੇ ਫੋਟੋ ਵਾਲੇ।
ਇਹਨਾਂ ਦਾ ਇੱਕ ਨਾਂ ਨਿਕਲਿਆ ਵਾ। ਇਹ ਜਿਹੜਾ ਨਿਕਲਿਆ ਵਾ ਆਹ ਨਿਕਲਿਆ ਮੁੰਡਾ।
ਹਾਂ।
ਆਹ ਨਿਕਲਿਆ ਵਾ।
ਕੀ ਕਹਿੰਦਾ ਇਹ?
ਆਹ
ਹਾਂ।
ਠੀਕ ਹੈ
ਮੈਂ ਕਿਹਾ ਵੀ ਹੁਣ ਤਾਂ ਕਈ ਦਿਨ ਨਹੀਂ ਉਹ ਹੁੰਦਾ।
ਨਹੀਂ ਇਹ ਇਹ ਦੂਜਾ ਵਾ ਕੈਡਲੀ ਵਾਂਗੂ ਉਹਦੀ ਪੂੰਛ ਨਹੀਂ ਟੁੱਟ ਜਾਂਦੀ ਹੈਗੀ। ਆਪਣੇ ਆਪ ਆ ਜਾਂਦੀ ਬਾਅਦ ਚੋਂ।
ਉਵੇਂ ਹੀ ਆ ਜਾਣੀ।
ਉਵੇਂ ਤਾਂ ਬਸ ਆਹੀ ਆ ਬਸ ਇਹਦਾ ਖੂ- ਆਪਣੇ ਆਪ ਹੀ ਠੀਕ ਹੋ ਜਾਂਦਾ।
ਸਾਲਿਆ ਪੜਕੀ ਤੇਰੇ ਕਰਕੇ ਹੋਇਆ ਸਾਰਾ ਤੂੰ ਕਹਿੰਦਾ ਸੀ ਦੰਦ ਕਢਵਾ ਲਾ ਲਵਾ ਸੀ ਦਵਾਂ ਕੱਲ ਲੱਗਿਆ ਸੀ ਕਢਵਾਉਣ।
ਦੰਦ ਤਾਂ ਸਾਰੇ ਨਿਕਲ ਜਾਣੇ ਸੀ।
ਉਹਦਾ ਬੁੱਲ੍ਹਾਂ ਨੇ ਨੁਕਸਾਨ ਬਚਾਤਾ ਇਹਦਾ।
ਨੱਕ ਤੇ ਵੱਜੀ ਆ।
ਬੁੱਲ ਵੀ ਆ
ਨੱਕ ਨੱਕ ਤੇ ਵੱਜੀ ਆ?
ਨੱਕ ਇੱਥੋਂ ਵੀ ਸੁੱਜਿਆ ਪਿਆ ਤੇ ਇੱਥੋਂ ਵੀ ਬਾਹਲੀ ਜ਼ੋਰ ਨਾਲ ਵੱਜਿਆ।
ਉਹ ਮਾਸ ਵਾਲਾ ਪਤਲਾ ਹੀ ਟੰਗ।
ਕੋਲੇ ਸੀ ਪੜਾਕਾ ਬਾਹਲਾ ਪੜਮ ਦੇਣੇ ਉਹ ਸਹੀ ਗੱਲ ਆ।
ਦੇਖੀ ਟੇਢਾ ਹੋ ਗਿਆ
ਉਹ ਪੜਾਕੀ ਨੱਕ ਟੇਢਾ ਹੋ ਗਿਆ ਦੇਖ ਤੋਤੇ ਵਾਂਗੂ।
ਦੇਖ ਲੈ ਇੱਕ ਸਾਈਡ ਤੇ।
ਐਲ ਬਣ ਹੁਣ ਤਾਂ ਵਿਆਹ ਹੋ ਗਿਆ ਹੁਣ ਤਾਂ ਕੋਈ ਚੱਕਰ ਨਹੀਂ।
ਨਹੀਂ ਉਹ ਕਹਿੰਦੇ
ਹੈ ਓਏ ਮਾਸ ਵਾਲਾ ਪਤਲਾ ਸੀ ਟਾਂਕੇ ਵੀ ਨਹੀਂ ਲਾਦੇ।
ਦੂਜਾ ਮਾਸ।
ਚੌਲਡੀਆਂ ਪੈਣ ਲੱਗ ਗਈਆਂ।
ਤਾਂ ਹੀ ਤੇਰਾ ਫੇਲ ਜਾਂਦਾ
ਸਾਡੀ ਖਾਸ ਮੰਗ
ਬਾ ਮਾੜੀ ਚੱਕੀ ਆ ਕੋਟ 'ਚ। ਹਾਂ ਬਸ ਸਾਡੀ ਅੱਕੀ ਵੀ ਜਿੱਦਣ ਵੀਰੇ ਤੇਰਾ ਵਿਆਹ ਹੋਇਆ ਉਦੋਂ ਕੋਟ ਪੈਂਟ ਥੱਲੇ ਦੀ ਨਾ ਪਾਈਏ।
ਆ ਜਰਸੀ ਵਾਲਾ ਕੱਛਾ ਜੀ।
ਖੇਡਣ
ਲਓ ਬਾ ਬੱਲੇ ਯਾਰ ਆਏ ਹਾਏ।
ਯਾਰ ਥੱਲੇ ਦੀ ਪਾ ਕੇ ਜਾਵਾਂਗੇ ਹੋਰ ਨੀਕਰ ਉੱਤੇ ਦੀ ਪੈਂਦੀ ਹੁੰਦੀ ਆ।
ਆ ਕਿੱਟਾਂ ਆ ਕਿੱਟਾਂ 'ਚ ਵੀਰੇ ਪਾ ਲਿਆ ਕਰੋ ਆ ਤੇ ਕਿੱਟਾਂ ਦਿੱਤੀਆਂ ਲਈ।
ਨੀਕਰ ਉੱਤੇ ਦੀ ਪਾਉਣਾ। ਕਿੱਟਾਂ ਅਸੀਂ ਘਰੋਂ ਹੀ ਪਾ ਕੇ ਜਾਂਦੇ ਆ ਯਾਰ ਘਰੋਂ ਤਿਆਰ ਹੋਈ
ਵੀਰੇ 250 ਰੁਪਏ ਦੀ ਜੌਕੀ ਮਿਲ ਜਾਂਦੀ ਆ, ਉਹ ਲੈ ਲੈ।
ਯਾਰ ਨਹੀਂ ਪਾਉਣੀ ਅਸੀਂ।
ਫੈਸ਼ਨ ਦਾ ਜਿੰਨਾ ਮੰਨੂ ਨੂੰ ਪਤਾ ਨਾ ਟ੍ਰੈਂਡ ਦਾ ਅੱਜ ਕੱਲ ਦਾ ਇਹਨਾਂ ਇਹਨਾਂ ਨੂੰ ਨੈਟ ਨੈਟ ਉਹਨਾਂ ਨੂੰ ਕੀ ਪਤਾ।
ਉਹ ਯਾਰ ਇਹ ਤਾਂ ਮੇਰੇ ਚੀਜ਼ਾਂ ਪਾਉਂਦਾ ਯਾਰ ਆ ਵੀ ਹੁਣ ਵੀ ਇਹ ਆ ਵੀ ਕਹਿੰਦੇ ਮਾੜਾ ਪਾਇਆ ਹੋਇਆ।
ਕੋਟ?
ਹਾਂ।
ਇਹ ਕੋਟ ਦਾ ਵੀਰੇ ਆਇਆ ਆਪਣਾ ਕੀ ਇਹਦੇ ਆ ਆਹ ਰੀਜਨਲ ਆਹ ਰੀਜਨਲ ਪਾਸਾ ਸੀਗਾ।
ਇੱਕ ਵਾਰੀ ਲੋਰ ਜੀ
ਇਹ ਧੋ ਇੰਨੇ ਪੈ ਗਏ।
ਧੋ ਪਾ ਦੇ ਯਾਰ ਇਹਨੇ ਹੁਣ
ਧੋ ਪਾ ਵਾ ਕੇ ਤਾਂ ਰੰਗ ਦੇ ਲੱਗੀ ਕਰਦਾ।
ਇਹ ਕੜੀ ਜੀ
ਜਿਹੜਾ ਜੀਤਾ ਪਾਈ ਫਿਰਦਾ ਸਿਰਾ ਚੀਜ਼ ਆ।
ਮਾੜਾ ਉਧਰ ਮੂੰਹ ਕਰੀ। ਉਧਰ ਮੂੰਹ ਕਰੀ ਮਾੜਾ ਜਿਹਾ।
ਉੱਥੇ ਜਾ
ਵੀਰੇ ਜਿਹੜੀ ਓਏ ਜਿਹੜੀ ਉਧਰ ਮੂੰਹ ਕਰ। ਜਿਹੜੀ ਆ ਭਮੀਰੀ ਬਣਾਈ ਆ ਨਾ ਮਗਰ ਆਹ ਵਾਲੀ।
ਇਹ ਤੈਨੂੰ ਪਤਾ ਜਿਹੜਾ ਆ ਮੂੰਹ ਆ ਮੂੰਹ ਦਿਖਾਈ। ਇਹ ਤੇ 9 ਤਰੀਕ ਨੂੰ ਪੱਗ ਬੰਨ੍ਹੀ ਆ ਰਾਤ ਨੂੰ ਜਾਗੋ ਤੇ ਇਹਨੇ।
ਓਏ ਉੱਥੇ ਜਾ ਧਨੌਲੇ
ਬਸ ਉਹਦੇ ਦੁਨੀਆ ਖਤਮ।
ਕਿਹੜੀ 9 ਤਰੀਕ ਨੂੰ?
ਉੱਥੇ
ਆਹ ਕੱਲ੍ਹ ਨੂੰ ਕੱਲ੍ਹ ਨੂੰ ਜਾ ਇਹਨੇ ਜਾਗੋ ਤੇ ਜਾਣਾ ਤੇ ਪੱਗ ਬੰਨ੍ਹਣੀ ਨੇ ਤਾਂ ਸਾਈਡਾਂ ਜਗਾ ਕੇ ਆਇਆ।
ਕਿੱਥੇ ਜਾਣਾ? ਕਿ- ਕਿਹੜੀ ਜਾਗੋ ਤੇ ਜਾਣਾ ਨੇ?
ਜੋਗਰੀ ਨੇ ਕਹਿੰਦੀ ਜਾਣਾ
ਪੱਗ ਬੰਨ ਕੇ ਐਂ ਵੀ ਦੱਸ ਦੇ ਵੀ ਮੂੰਹ ਕਿਹੋ ਜਿਹਾ ਲੱਗੂ ਭੜਕੀ ਥੋੜੀ ਜਾਣਕਾਰੀ ਦੇ ਦੇ
ਉਹ ਮਾਸਟਰ ਸਲੀਮ ਵਾਂਗੂ ਮਾਸਟਰ ਸਲੀਮ ਵਾਂਗੂ
ਥੱਲੇ 50 ਲਾ ਲਈ ਪਰ।
ਚਿੱਟੇ ਰੰਗ ਸੀ।
ਮਾਸਟਰ ਸਲੀਮ ਵਾਂਗੂ ਤੁਸੀਂ ਮੇਰੀ ਫੇਸਬੁੱਕ ਤੇ ਜਾਓ ਪੱਗ ਦੀ ਫੋਟੋ ਦੇਖੀ ਆ?
ਪੀਲੀ ਲਾਉਣੀ ਆ ਪੀਲੀ ਮੇਰਾ ਕੀ
ਉਹ ਇਹਦੇ ਕਰਕੇ ਕਿਹਾ ਸੀ ਉਹਨੇ।
ਬਣਾਉਣੀ ਕਿਹਨੂੰ ਆ ਫਿਰ?
ਬਾਕੀ ਬੰਦੇ ਨੂੰ ਯਾਰ ਸ਼ੌਂਕ ਵੀ ਆ ਦੂਰੋਂ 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 ਆ ਜਾਂਦਾ।
ਬਾਕੀ ਸ਼ੌਂਕ ਵਾਲਾ ਬੰਦੇ ਨੂੰ
ਅੱਜ ਹੇਰ ਗੱਲ ਸ਼ੌਂਕ ਦੀ ਦੱਸ ਦੇ ਗੱਲ ਇਹਨੂੰ
ਹੂੰ ਸਹੀ ਗੱਲ ਆ
ਕਹਿੰਦਾ ਦੇਖ ਲਓ ਕਹਿੰਦਾ ਸ਼ੌਂਕ ਆ ਜੀ ਮੈਂ ਦੂਰੋਂ ਆ ਗਿਆ।
ਦੰਦਾਂ ਤੇ ਝਾਲ ਫਰਾਉਣੀ ਆ ਇਹਦੇ ਤੇ ਮਮਨੇ ਦੰਦ ਲਵਾ ਕੇ ਬਾਅਦ ਫਿਰ
ਆ ਕੇ ਕਹਿੰਦਾ ਆ ਕੇ ਕਹਿੰਦਾ ਬੜੇ ਝੰਡੇ ਝੂਲਦੇ ਰਾਗੀ ਲੈ ਕੇ ਚੱਲੇ ਟੀਮ ਨੂੰ।
ਆਏ ਪਏ ਆ ਖੇਡਣ ਯਾਰ
ਉਹ ਗੱਲ ਸੀ ਇਹੋ ਜਿਹੀ ਕਿਸੇ ਵੀਡੀਓ ਸੀ ਵੀ ਦੱਸ ਨਹੀਂ ਸਕਦੇ।
ਉੱਤੇ
ਡ- ਡਰਦਾ ਤਾਂ ਉਹ ਤੋਂ ਬਾਹਲਾ ਇਹ ਮੈਂ ਦੇਖਿਆ।
ਓਏ ਉੱਪਰ ਰੱਖੀ ਓਏ ਇਹ ਜਮਿਆ ਖੜਾ ਇਹ ਉਹਦੇ ਉਹ ਇਹਦੇ ਮਗਰ ਮਗਰ ਜੇ ਕਰੀ ਆਈ ਆਈ ਦੇਖੀ ਆਈ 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 ਕਰੀ ਆਈ ਆਈ
ਉੱਤੇ ਹੁਣ ਉਹਦੇ ਉੱਤੇ ਲਿਖੀ।
ਇੱਕ ਤਾਂ ਤਿਆਰ ਹੋ ਕੇ ਬਾਈ ਇੰਨਾ ਜਾਂਦਾ ਜੇ ਮੈਂ ਜੇਸੀਬੀ ਕਲੱਬ ਨਾਲ ਮੈਚ ਖੇਡਣਾ ਹੁੰਦਾ।
ਇਹ ਵਿਚਾਰਾ ਕੱਚਾ ਕੁੱਚਾ ਜਿਹਾ ਹੋ ਕੇ ਜਾ ਕੇ ਲੈਣ ਤੇ ਖੜ ਗਿਆ ਜਮਾ ਨਹੀਂ ਬੋਲਿਆ
ਇੱਕ ਲਾਲ ਜਰਸੀ ਪਾ ਲੂ ਗੋਗੀ ਲਿਖਿਆ ਹੈ, ਲਾਲ ਸੌਕਸਾਂ ਪਾ ਲੂ ਕਾਲੀ ਨਿੱਕਰ ਪਾ ਲੂ।
ਉਹ ਫੋਟੋ ਤੇ ਲਿਖੀ ਗੋਗੀ ਚੱਲਦਾ ਰੋੜੇ ਮਾਰ ਤੋਂ।
ਬਸ ਸੈਨ ਹੀ ਰਹਿੰਦੇ ਆਪਾਂ ਨੂੰ ਬਸ।
ਰੋੜੇ ਮਾਰ ਤੋਂ ਗੋਗੀ ਚੱਲਦਾ। ਉਹਦੇ ਉੱਤੇ ਲਿਖੀ ਪੰਜਾਹ
ਬਾਲਾ ਚੱਲਦਾ ਭੜਕੀ ਪੁੱਛ ਲੈ ਬਾਈ
ਰੋੜਿਆ ਦਾ?
ਰੋੜੇ ਮਾਰ ਲਿਖੀ।
ਆਦੇ ਬਲੌਗ 'ਚ ਕਹਿੰਦੇ ਆਪਾਂ ਕਹਿ ਬਿੱਲੇ ਬਾਰੇ ਮਾੜਾ ਚੰਗਾ ਦੱਸੋ ਤੈਨੂੰ ਕਹਿ।
ਲੈ ਉਹ ਬੰਦਾ ਪੂਰਾ ਘੈਂਟ
ਕਿਉਂ ਉਹ ਰੋੜਾ ਮੱਥੇ ਕੋਲ ਦੀ ਕੱਢਤਾ ਤੇ ਖੜਾ
ਬਿੱਲਾ ਜਿਹੜਾ
ਉਹ
ਐ ਕਰ ਚੱਲੇ।
ਉਹ 280 ਬਿੱਲਾ ਸਾਡੇ ਸਾਹਮਣੇ ਘਰ ਵਾਲਾ ਕਰਨ
ਮੈਂ ਤੇ ਨਵੀਂ ਖੜੇ ਭੈਣ ਜੀ ਉਹਨੇ ਰੋੜਾ ਕੰਨ ਕੋਲ ਦੀ ਗੱਲ
ਭੜਕੀ ਬਾਲ ਪੂਰੇ ਯਾਰ ਐਡੀ
ਜਿਹੜਾ ਅੱਗੇ ਪ੍ਰੈਕਟਿਸ ਕਰਨ ਵੀ ਆ ਜਾਂਦਾ ਸੀ।
ਉਹ ਤਾਂ ਬੜਾ ਆਕੜਦਾ ਹੁੰਦਾ ਇਹ।
ਐਕਟ ਨਹੀਂ ਹੁੰਦੀ ਥੋੜੀ ਟੁੱਟੀ ਸੀਗੀ। ਉਹਨੇ ਐ ਚੱਕ ਕੇ ਪੂਰੀ ਸਿੱਧੀ ਓ ਚਲਾ ਦਿੱਤੀ ਉਹਨੇ ਦੇਖੋ ਉਹਨੇ ਐ ਇਹਦੇ ਕੰਨ ਕੋਲ ਨਿਕਲ ਕੇ ਸਾਰੇ ਭੱਜ ਗਏ। ਇਹ ਤੇ ਇਹਦੇ ਭੱਜਿਆ ਨਹੀਂ ਗਿਆ ਕੰਬ ਗਿਆ। ਖੜਾ ਕਰ ਚੱਲੇ। ਮਾਰਿਆ ਕੋ ਤੈਨੂੰ ਕਿਹੇ ਜੇ
ਸਾਲਾ ਰੋੜਿਆਂ ਦੇ ਹਿਸਾਬ ਵੀ ਤਾਂ ਤੁਸੀਂ ਨਾਲੇ।
ਮੈਂ ਇਹ ਇਹ
ਉਹ ਤੇ ਲੌਰੇ ਕੀ ਕੰਧ
ਇਹ ਰ- ਇਹ ਰੋੜਿਆ
ਰੋ ਰੋ ਯਾਰ ਰੋ ਯਾਰ ਇਹਦੀ ਗੱਲ ਨਾ ਨੈਟ ਮੂੰਹ ਇੱਧਰ ਕਰ ਤੂੰ ਦੱਸ। ਇਹ ਇਹ ਉਹਦੇ ਕਾਹਤੋਂ ਨਹੀਂ ਬੋਲਿਆ ਇਹ?
ਉਹ ਜਲੌਰੇ ਗੱਲ ਤਾਂ ਸੁਣ ਉਹ ਰੋੜੇ ਜਿਹੜੀ ਜਲੌਰੇ ਕਾ ਬਾਹਰ ਦਾ ਪਲਾਟ ਜਾਂ ਨਹੀਂ
ਇਹ ਕਿੰਨਾਂ ਨੂੰ ਡਰਾਉਂਦਾ ਦੱਸ ਦੇ ਨੈਟ।
ਇਹ ਵੀ ਸੈਸੀਆਂ ਨੂੰ ਡਰਾਉਣ ਵਾਲਾ।
ਜਲੌਰੇ ਕਾ ਬਜਾ ਪਲਾਟ ਜਾਂ ਨਹੀਂ ਬਾਹਰਲਾ ਉਹਦੀ ਕੰਧ ਹੀ ਪੱਟੀ ਉਹਨੇ ਪੱਟੀ ਹੈ ਸਾਰੀ।
ਹਾਂ।
ਉਹ ਸਾਲਾ ਉਦੋਂ ਬਾਅਦ ਮੈਨੂੰ
ਬਿੱਲੇ
ਕਾਨੂੰ ਬਾਈ ਉਹਨੇ ਯਾਰ ਘੜੀ ਲਿਆਂਦੀ।
ਕਹੀ ਚੱਲੇ ਓਏ ਉਹ ਤੋਂ ਬਾਅਦ ਮੈਨੂੰ ਪਤਾ ਹੀ ਕਹੀ ਚੱਲੇ। ਮੈਨੂੰ ਨੀ ਬਾਅਦ ਮੇਰੇ ਦਿਮਾਗ 'ਚ ਆਈ ਗੱਲ।
ਭੈਣ ਮੇਰੇ ਮਗਰ ਪਵਾਦਾ ਹੀ ਸਾਲਾ।
ਮੈਨੂੰ ਕਹੀ ਚੱਲੇ ਐਂ ਕਰਦੇ ਆ ਆਪਾਂ। ਮੈਂ ਕਿਹਾ ਹਾਂ ਆਹ ਆਪਾਂ ਇੱਥੋਂ ਸਾਰੀ ਕੰਧ ਚੱਕ ਦਿੰਦੇ ਆ ਇੱਟਾਂ ਚੱਕ ਦਿੰਦੇ ਆ। ਮੈਂ ਕਿਹਾ ਕਿਉਂ? ਇਹ ਤਾਂ ਖਾਲੀ ਕਰ ਦਿੰਦੇ ਬਾਹਰ ਰਿਹਾ ਉਧਰੋਂ
ਉਹ ਯਾਰ ਉਹਨੇ ਘੜੀ ਲਿਆਂਦੀ ਬਾਈ ਉਹਦੇ ਭਰਾ ਨੇ ਉਹਨੂੰ ਬਾਹਰੋਂ ਘੜੀ ਲਿਆਂਦੀ।
ਸਾਢੇ ਢਾਈ ਸੌ ਢਾਈ ਸੀ ਗਈ ਹੈ
ਕਹਿ- ਕਹਿੰਦਾ 250 ਡਾਲਰਾਂ ਦੀ ਇਹਨੇ ਪਤਾ ਨਹੀਂ ਇਹਨਾਂ ਨੇ ਉਹ ਕਰ ਕੁਰ ਕੇ ਪਤਾ ਨੀ ਕਿੰਨੇ ਡਾਲਰ ਇਹ ਕਹਿੰਦਾ 16000 ਕੁ ਰੁਪਏ ਦੀ ਬਣ ਗਈ।
ਸੱਸੀ ਕਹਿੰਦਾ
ਜਾਨੂੰ ਚੀਮਾ ਕਹਿੰਦਾ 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 ਕੱਪੜੇ ਤਾਂ ਤੂੰ ਕਾਹ ਦੀ ਮੰਮੀ ਵਾਲੇ ਪਾਈ ਫਿਰਦਾ। ਕਹਿੰਦਾ ਘੜੀ ਤੂੰ 16000 ਵਾਲੀ ਲਈ- ਲਈ ਫਿਰਦਾ। ਉਹਨੇ ਰੋੜੇ ਉੱਥੋਂ ਚੱਕਣੇ ਸ਼ੁਰੂ ਕਰੇ ਸੀ ਕੰਧ
ਉਹਦਾ ਸਿੱਧਾ ਇਹਨੂੰ ਸਿੱਧਾ ਕਹਿੰਦੀ ਭੜਕੀ ਯਾਰ। ਐਂ ਕਰਕੇ। ਵੀਰੇ ਆਪਣੀ ਘੜੀ ਬਾਰੇ ਜਿਹੜਾ ਬੋਲੂ ਸਿਰ ਖੁੱਲ੍ਹਾ। ਸਿਰ ਖੁੱਲ ਗਿਆ ਉਹ ਚੀਮਾ ਆਇਆ ਚੀਮਾ ਵਾਲਾ ਵੀ ਆਇਆ।
ਇੱਕ ਕੜਾ ਲਾ ਲੈਂਦਾ ਬੜਾ ਕੀ ਹੱਥ ਗੋਲ ਕੋਰਾ ਫਾੜ ਲੈਂਦਾ
ਉਹ ਚੀਮੇ ਨੂੰ ਕਹਿ ਗੱਲ ਦਿੱਤਾ ਚੀਮਾ ਆ ਕੇ ਕਹਿੰਦਾ ਅੱਛਾ ਕੀ 280 ਆ ਰੋੜਾ ਚੱਕਿਆ ਇਹ ਤੇਰੇ ਗੁੱਟ ਤੇ ਕੜਾ ਕਰ ਲਿਆ।
ਚੀਮਾ
ਹਾਂ ਮੈਂ ਤਾਂ ਵੀਰੇ ਇਹਨੂੰ ਕਹਿੰਦਾ ਤੂੰ ਪੈਸੇ ਲੈਣੇ।
ਕਹਿੰਦਾ ਨੈਟ ਪੈਕ ਪਾਉਣਾ ਸੀ ਮੈਂ ਤਾਂ ਤਾਂ ਗਿਆ 280 ਵਾਲਾ।
ਲਾਲੂ ਇਹਨੂੰ ਛੱਡ ਨਹੀਂ ਸਾਡੇ ਕੋਲੇ ਬਾਈ।
ਨਹੀਂ ਥਰੂਆਂ ਵਾਸਤੇ ਬੰਦਾ ਚਾਹੀਦਾ ਹੋਰ
ਵਧੀਆ ਕਾਇਮ ਆ? ਇਹ ਆ।
ਕਿਹਦੇ ਨਾਲ ਮੈਂ ਤੁਹਾਡਾ
ਇਹ ਥਰੂਆਂ ਵਾਸਤੇ ਬੰਦਾ ਬਾਹਰੋਂ ਕਰਨਾ ਵੀਰੇ
ਹਾਂ ਬੰਦਰਾ ਕਿਵੇਂ ਆ?
ਮੈਚ ਕਿਹਦੇ ਨਾਲ
ਵਧੀਆ ਹਲਵਾ ਰਿਹਾ।
ਹਲਵਾਰੇ ਨਾਲ
ਸੱਟਾ।
ਜਿਹੜਾ ਦਰ ਫਿੱਟੇ ਮੂੰਹ ਸਭ ਦਾ ਤੂੰ ਇਹਦਾ ਮੂੰਹ ਦੇਖ ਕੇ ਬਣਾ ਸੀ ਮੂੰਹ ਦਿਖਾ ਦੇ ਲੋਕਾਂ ਨੂੰ।
ਓਏ ਓਏ ਇਹਨੂੰ ਤਾਂ ਕਿਸੇ ਨੇ ਕੁਛ ਕਿਹਾ ਵੀ ਨਹੀਂ ਇਹਦਾ ਰੋਈ ਜਾਂਦਾ ਕੌਣ?
ਇੰਨਾ ਰੂਹਾਨੀ ਚਿਹਰਾ।
ਆ ਦੇ ਆ ਉਹੀ ਰੋਈ ਜਾਂਦਾ। ਇਹ ਗਿਆਨੀ ਨੂੰ ਦੇਖ ਕੇ ਡਰਦਾ।
ਇਹਨੇ ਪੱਗ ਬੰਨ੍ਹੀ ਉਹ ਗੁੱਡੇ ਲੈ ਗਏ
ਕਿਹੜੇ ਕਿਹੜੇ ਗਾਨੀ
10 ਨੰਬਰ ਬਾਲ ਲੌਂਡੇ ਵਾਂਗੂ
10 ਨੰਬਰ।
ਉਹ ਕਹਿੰਦਾ ਸਾਰੇ ਉਹ ਕਹਿੰਦਾ ਸਾਰੇ ਫੁੱਲਣ ਦੀ ਗੇੜਾ ਦਵਾ ਲਿਆ ਇਹਦਾ ਬੀਆਂ ਬੂਈਆਂ ਵਿੱਚ ਦੀ ਉਹ ਤਾਂ ਫੜਿਆ ਨਹੀਂ ਗਿਆ।
ਸਾਈਡ ਤੇ ਹਿੱਟੀ ਫਿਰਦਾ
ਆਦਾ ਬੱਚਾ ਗੱਲ ਜਮੇ ਸਿਰਾ ਲਾਇਆ।
ਜਦੋਂ ਗਰਾਊਂਡ 'ਚ ਹੀ ਨਹੀਂ ਫੜਿਆ ਗਿਆ ਮਤਲਬ ਫਿਰ ਤਾਂ ਸਾਰੇ ਪ- ਪਿੰਡ 'ਚ ਹੀ ਗਏ।
ਟਰਾਲਾ ਵੀ ਮੋੜ ਦਿੰਦਾ
ਟੱਚ ਬਈ ਐਡੀ ਦੂਰ ਦਿੱਤਾ ਗਿਆ ਪੋਲ ਆ ਯਾਰ।
ਹਾਂ
ਬੱਲੇ ਵਾਲ ਤਾਂ ਜਮੇ ਸਿਰਾ ਲੱਗ ਗਿਆ
ਉਹ ਮੈਨੂੰ ਦੱਸੇ ਬੜਾ ਵਧੀਆ ਕਹਿੰਦਾ ਬਾਈ 20 22 ਫੁੱਟ ਦੂਰ ਮੇਰੇ ਤੋਂ ਬੰਦੇ ਨੇ ਟੱਚ ਦੇ ਲਿਆ। ਮੈਂ ਕਿਹਾ ਕਹਿੰਦਾ ਵਧੀਆ ਕੱਛ ਸੁਣਾਊਗਾ ਕਹਿੰਦਾ ਵੀ ਮੈਂ ਕਿਹਾ ਕਹਿੰਦਾ ਮੇਰੇ ਤੋਂ ਨਹੀਂ ਰਲਿਆ ਗਿਆ ਬਾਈ।
ਬਾਅਦ ਚੋਂ ਕਹਿੰਦਾ ਕਿੱਥੇ ਚੱਲੇ ਟੀਕਾ ਲਵਾਉਣ ਚੱਲੇ
ਨਾਲੇ ਮੂਰੇ ਖੜਾ ਹੀ ਉਹਦੇ। ਕਹਿੰਦਾ ਕੰਗਲੋਂ ਟੀਕਾ ਲਵਾ ਕੇ ਕੰਗਲੋਂ ਟੀਕਾ ਲਵਾ ਕੇ ਲਿਆਂਦਾ
ਉਹ ਕਰ ਗਿਆ ਗੋਲ 10 ਨੰਬਰ ਕਰ ਗਿਆ।
ਆ ਆਹੀ ਮੈਂ ਗੋਗੀ ਦਾ ਖੂੰਜੇ 'ਚ ਹੀ ਮਾਰਦਾ ਮੈਂ ਕਿਹਾ ਮਿਹਨਤ ਮ- ਮਾਰਦੀ ਆ ਬਾਈ।
ਕੀ ਕਹਿਣਾ ਮਨੂੰ?
ਗੋਗੀ ਤੂੰ ਕਦੋਂ ਮਾਰਨੀ ਸਿੱਖਣੀ ਆ ਬਾਈ?
ਹੂੰ
ਨਹੀਂ ਆਪਾਂ ਹੀ ਸਿੱਖਣੀ ਮਨੂ ਅਗਲੇ ਦਾ
ਇਹ
ਇਹ ਲਈ ਇਹਨੇ ਭਜਾ ਦੀ ਬਾਈ
ਓਏ ਨਹੀਂ ਬੜਕੀ ਅਗਲੇ ਸਾਲ ਮਨੂ ਨਹੀਂ ਆ ਗਿਆ ਨਹੀਂ ਰੁਪਿਆ
ਹੈ? ਆ ਗਿਆ ਨਹੀਂ ਸੁਪਨੇ ਜਾਂਦਾ
ਬੜੇ ਕੀ ਵਾਲ ਸੈੱਟ ਜੂ ਵਰਗੇ ਨੇ
ਮਨੂ ਵੀ ਖੇਡੂ ਅਗਲੇ ਸਾਲ
ਸੈੱਟ ਜੂ ਵਰਗੇ ਵਾਲ ਅੱਖਾਂ ਨਹੀਂ ਦੀਂਦੀਆਂ
ਇਹ ਰੱਖੇ ਹੋਏ ਨੇ ਜਾ ਯਾਰ ਮੰਡੀ ਵੀਰੇ ਗੇਮ ਖੇਡਦੀ ਪਹਿਲਾਂ ਰਿਕਾਰਡ ਸੀਗੇ ਸਾਡੇ ਯਾਰ ਗੇਮ ਖੇਡਣ ਵਾਲੇ ਗੇਮ ਖੇਡਦੇ ਨੇ ਬਈ
ਕੀ ਕਰਿਆ ਤੈਂ? ਕਾਦੇ ਕੀ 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 ਕਰਿਆ ਤੈਂ? ਕੀ ਕੀ ਕੀਤਾ ਬਾ?
ਗੇਮ ਚੋਰੀ ਕਰਕੇ ਭੱਜ ਲਈ ਗਾਮੇ ਭਾਜੋ ਗੇਮ ਚੋਰੀ ਕਰਕੇ
ਕੀ?
ਦੁਕਾਨ ਵਾਲਾ ਨੇ ਵੱਢਿਆ
ਭੱਜ ਲਈ
ਗਾਮਾ ਭਾਜੀ ਨੇ ਵੀ ਗੇਮ ਦੇ।
ਇਹ ਗੇਮ ਦੇ ਗਾਮਾ ਭਾਜੀ।
ਨਹੀਂ ਕੀ ਇਹ ਵੀ ਮੈਚ ਹਾਰਿਆ ਨਹੀਂ ਕਿਵੇਂ ਰਿਕਾਰਡ ਤੇਰਾ ਉੱਥੇ?
ਵੀਰੇ ਹਾਰੇ ਹੀ ਨਹੀਂ ਆਪਾਂ ਕਿਹਾ ਜਿੰਨੇ ਕਿ ਮੰਡੀ ਖੇਡੀ ਆਪਾਂ ਦੋ
ਸਾਰਾ ਪੰਜਾਬ ਫਸਾਇਆ ਹੋਇਆ ਉਹ ਰਿਕਾਰਡ ਇਹਦਾ ਵੀਰੇ ਮੈਂ ਦੱਸਦਾ ਕਾਹਦਾ
ਤੇ ਨਹੀਂ ਇਹ ਗੱਲ ਸਹੀ ਆ ਮੈਂ ਮੰਡੀ ਇਹ ਮੈਨੂੰ ਪਤਾ ਜਾਂਦਾ ਰਿਹਾ ਮੰਡੀ ਇਹ।
ਉਹ ਰਿਕਾਰਡ ਹੈ ਇਹਦਾ 90 ਮਿੰਟ ਦਾ ਮੈਚ ਸੀਗਾ ਇਹਨੇ 92 ਗੋਲ ਕਰਾ ਲਏ। ਇੱਕ ਮਿੰਟ ਚ ਦੋ ਗੋਲ
ਨਹੀਂ ਨਹੀਂ ਇਹ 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 ਨਾ ਜਲੌਰੇ ਪਾਰਟੀ ਆ ਤੇਰੀ ਬਾਈ 92 ਗੋਲ ਕਿਵੇਂ ਹੋਣਗੇ 90 ਮਿੰਟ।
ਫਿਰ ਉਹੀ ਤਾਂ ਰਿਕਾਰਡ ਆ ਵੀਰੇ ਫਿਰ ਰਿਕਾਰਡ ਤੇ ਰੱਖ ਰਿਕਾਰਡ ਤੇ
ਉਹ ਰਿਕਾਰਡ ਹੀ ਇਹੀ ਹੁੰਦੇ ਆ।
ਕਿਵੇਂ ਹੋਣਗੇ ਦੱਸ ਤਾਂ ਦੇ
ਰਿਕਾਰਡ ਇਹੀ ਆ ਫਿਰ ਰਿਕਾਰਡ ਇਹੀ ਆ
ਉਹ ਫਿਰ ਰਿਕਾਰਡ ਹੋਰ ਕਾਹਦਾ ਰਿਕਾਰਡ ਦਾ ਰਿਕਾਰਡ ਰਿਕਾਰਡ
ਗਾ
ਆ ਬੋਗੂ ਬੋਗੂ ਨੂੰ ਪੁੱਛਦੀ ਰਿਕਾਰਡ ਕਰਾ ਰਿਹਾ ਸੀ
ਰੋਟੀ ਕਦੋਂ ਨਹੀਂ ਖਾ ਗਿਆ ਘਰੋਂ ਤੂੰ?
ਬਈ ਯਾਰ ਉਦਣ ਮੈਂ ਦੇਖ ਲਿਆ ਪਹਿਲੇ ਟੂਰਨਾਮੈਂਟ ਤੇ ਵੀ ਟੈਂਟ ਟੁੰਟ ਖਾਸਾ ਵਧੀਆ ਲੱਗਿਆ ਹੋਇਆ ਵਾ।
ਹੂੰ। ਹੂੰ।
ਬਸ ਫਿਰ ਮੈਨੂੰ ਐ ਸੀ ਵੀ ਇਹ ਟੂਰਨਾਮੈਂਟ ਤੇ ਵੀ ਇਹੀ ਕੰਮ।
ਕਾਲੇ ਅੰਗੂਰ ਦੇਖ ਲਏ ਨੇ ਪਾਏ ਉਦਣੇ
ਹੁਣ?
ਕਾਸਟਰਡ ਕੂਸਟਰਡ ਦੀ ਹੁਣ ਪਾਣੀ ਨਾਲ ਢਿੱਡ ਭਰਿਆ।
ਠੀਕ ਆ ਚੰਗਾ।
ਨਹੀਂ ਆਏ ਨਾ ਕਰਿਆ ਕਰ ਰੋਟੀ ਘਰੋਂ ਖਾ ਕੇ ਆਇਆ ਕਰੋ ਵੀਰੇ ਆਪਦੀ।
ਹੁਣ ਬਾਈ
ਇੱਕ ਅੱਧੀ ਖਾ ਗਿਆ
ਨਹੀਂ ਹੁਣ ਟੀਫਨ ਲਿਆਵਾਂਗੇ ਜੇ ਜਨ
ਆ ਆ ਮਮਨਾ ਖਾ ਕੇ ਆਉਂਦਾ ਬਦੇਲਾ।
ਬਈ ਮੈਂ ਤਾਂ ਆਪ ਨਹੀਂ
ਆ ਆਪ ਨਹੀਂ ਖਾ ਕੇ
ਇਹ ਵੀ ਨਹੀਂ ਖਾ ਕੇ ਆਇਆ ਇਹਨੇ ਵੀ ਟੈਂਟ ਦੇਖ ਲਿਆ ਬਾਈ।
ਇਹਦਾ ਮੂੰਹ ਤੇ ਸੱਟ ਲੱਗੀ ਤਾਂ ਨਹੀਂ ਖਾਂਦਾ ਲਿਕੁਇਡ ਚੀਜ਼ਾਂ ਖਾਂਦਾ। ਇੰਜਰੀ ਹੋਈ ਆ ਥੋੜੀ ਜਿਹੀ
ਬਨਾਨਾ ਪਸੰਦ ਕਰਦਾ ਵੱਧ।
ਹੂੰ ਬਨਾਨਾ ਉਹ ਆ।
ਲਾਈਕ ਕਰਦਾ
ਦਬਰ ਹੈ।
ਅੱਗੋਂ ਕੀ?
ਮੈਂ ਤਾਂ ਵੀਰੇ ਖਾ ਕੇ ਆਇਆ ਸੀਗਾ ਆਪਦੀਆਂ।
ਪਲਾਂਟੀ ਕਿਵੇਂ ਸੀ ਅੱਜ?
ਬਲਾਂਟੀ ਕਿਵੇਂ ਸੀ
ਜਾਂ ਪੋਲ ਤੇ ਲੱਗੀ ਪਹਿਲਾਂ ਤਾਂ ਆਇਆ ਜੀ
ਹੂੰ
ਤੇਰੇ ਬੂਟ ਮੈਂ ਲਾ ਕੇ ਮਾਰ
ਬੁੱਲਾਂ ਦੀ ਸ਼ਿਕਰੀ ਆ ਗਈ ਤੇ
ਹਾਂ ਜਾਂ ਅੰਦਰ ਵੜ ਕੇ ਮੇਰੇ ਐ ਕਰੀ ਆ ਐ ਕਰੀ ਆ।
ਇਹ ਪਹਿਲਾ ਬੰਦਾ ਵਾ ਆਪਣਾ ਆਹ ਬਬਨ ਜਿਹਦੇ ਬੁੱਲ ਜਾਣੀ ਕਿ ਲੋਕਾਂ ਦੇ ਹੁਣ ਪਾੜਦੇ ਪਹਿਲਾਂ ਹੀ ਪਾੜ ਕੇ ਹਟ ਗਏ। ਹੁਣ ਬੋਲ ਸਹੀ ਆ।
ਵੀਰੇ ਗਰੀਬ ਸੰਦ ਸਾਰੇ ਨੇ
ਸੰਦ ਕੀ ਓਏ?
ਆ ਦੇ।
ਆ ਸਾਰੇ ਪਹੁੰਚਾ।
ਕਹਿੰਦਾ ਸੰਦ ਸਾਰੇ ਨੇ।
ਆ ਲਾ ਕੇ ਸਵੇਰੇ ਬਹਾਨਾ ਹੁਣ ਪਲੇਅਰ ਹੁਣ ਪਹੁੰਚੇ ਨੇ ਸਾਡੇ ਕੋਲੇ।
ਇਹਦੇ ਹੁਣ ਵੀ ਕੱਛਾ ਥੱਲੇ ਜੀ ਹੋਣਾ।
ਹੁਣ ਹੋਰ ਕੱਛਾ ਉੱਤੇ ਦੀ ਪਾਲੂ ਬੰਦਾ।
ਨਹੀਂ ਨਹੀਂ ਨਹੀਂ।
ਦੇਖ ਲਓ ਦੂਜਾ ਜਰਸੀ ਵਾਲਾ ਜਰਸੀ ਵਾਲਾ ਜਰਸੀ ਵਾਲਾ ਜਰਸੀ ਵਾਲਾ। ਹਾਂ ਫਿਰ ਜਰਸੀ ਵਾਲਾ ਉੱਤੇ ਵੀ ਪਾਉਂਦੇ ਆ।
ਇਹ ਇਹ ਕਹਿੰਦਾ ਸੀਗਾ।
ਡਰ ਗਿਆ ਉਹਨੇ ਉੱਕਣੀ ਮਾਰ ਦੇਣੀ ਸੀ
ਇਹ ਕਹਿੰਦਾ ਸੀ ਇਹ ਕਹਿੰਦਾ ਸੀ ਮੈਂ ਬਾਹਰ ਲੁਧਿਆਣੇ ਜਾ ਕੇ ਆ ਗਿਆ। ਹਾਂ ਵੀ ਤੂੰ ਆਇਆ ਨਹੀਂ।
ਪਹਿਲਾ ਪਹਿਲੇ ਮੈਚ
ਪਹਿਲੇ ਮੈਚ ਦੀ ਆਮੀ ਨਹੀਂ ਪਾਈ ਸੀ।
ਉਹਦੀ ਪਹਿਲੀ ਟੀਮ ਬਣ ਜਾਣੀ ਆ ਜਿਹੜੀ ਕੈਂਚੀ ਪਿੱਛੇ ਟੀਮ ਕੱਟੀ ਗਈ।
ਕੱਟੀ ਗਈ ਜਾਂ ਪਰੀ ਧਰਤੀ ਤੇ
ਪਿਛਲੇ ਟੂਰਨਾਮੈਂਟ ਤੇ ਵੀ ਕਹਿੰਦੇ ਬੱਸ ਮੋੜ ਕਮੇਟੀ ਦੇ ਬੰਦੇ ਵੀ ਘੱਟ ਹੀ ਬੈਠੇ ਆ ਉਹਨਾਂ ਨੇ ਆਪਸ 'ਚ ਹੀ ਗੱਲ ਜੀ ਕਰਕੇ ਕੱਟ ਦੇਣੀ ਆ ਵੀ ਜਾਂਗਪੁਰ ਇਹ ਵੀ ਜਿਹਦੇ ਨਾਲ ਮਰਜ਼ੀ ਮੈਚ ਸੀਗਾ।
ਕਮੇਟੀ ਵੀ ਕਮੇਟੀ
ਵੀਰੇ ਤਿੰਨ ਜਾਣੇ ਨੇ ਕਮੇਟੀ ਦੋ ਜਣੇ ਸਾਂਝੀ ਕੈਂਚੀ ਲਿਆਂਦੀ ਹੋਈ ਆ।
ਹੈਂ
ਹਾਂ। 20 20 ਰੁਪਏ ਪਾ
ਤੀਜੇ ਬੰਦੇ ਦੀ ਰੂਹ ਲੰਗਰ ਵੱਲੀ ਦੇ ਆਣਾ।
ਨਾ ਉਹ ਵੀਰੇ ਮੈਂ ਤਾਂ ਕੈਂਚੀ ਹੀ ਮੋੜ ਦੂੰ।
ਤੀਜਾ ਬੰਦਾ ਲੈ ਕੇ ਆਇਆ ਉਹਦੇ ਮੋਟਰ ਵਾਲੇ ਤਿੰਨਾਂ ਦਾ ਹਿੱਸਾ ਹੋ ਗਿਆ ਕੈਂਚੀ 'ਚ ਟੀਮ ਦੇ ਉਹਨਾਂ ਨੇ ਜਦੀ ਮਾਰਨੀ ਆ ਕੱਟ ਕੇ
ਮੈਚ ਕਿਤਨਾ ਬਣਦਾ ਉਹਨਾਂ ਦਾ?
ਮੈਂ ਜਸ
ਮਾ ਭਾਜੀ ਨੇ ਠੰਡ ਵਾਲੇ ਕੰਮ ਆ ਵਾ।
ਠੰਡ ਨਾਲ ਔਖਾ ਕੰਮ ਆ ਭਾਜੀ
ਸਵੇਰੇ ਹੁਣ ਫੁਕਰੀ ਮਾਰਦੇ ਹੁੰਦੇ ਆ ਜਦੋਂ ਲਿਵਰਪੂਲ ਵਾਲੀ ਪਾ ਕੇ।
ਵੀਰੇ ਐ ਤਾਂ ਪਤਾ ਕੀ ਆ ਸੁੱਖੀ ਡਾਕਟਰ ਵੀ ਧੂਪ ਬੱਤੀ ਕਿਰਨ ਵੀ 40 ਰੁਪਏ ਜੜਿਆ ਜਾ ਕੇ ਦਵਾਈ ਲੈਣੀ ਆ ਫੇਰ ਹੀ ਆ ਵੀਰੇ ਸੁੱਖੀ ਡਾਕਟਰ ਵੀ ਧੂਪ ਬੱਤੀ ਖਾ।
ਹਾਂ। ਹਾਂ। ਜੀ ਬਾਈ ਜੀ ਕਿਵੇਂ ਹੋ ਸਾਰੇ? ਆ ਗਏ ਆਪਾਂ ਘਰੇ ਅੱਜ ਮੈਚ ਖੇਡ ਕੇ। ਅੱਜ ਸੀ ਆਪਣੇ ਦੋ ਮੈਚ। ਪਹਿਲਾ ਮੈਚ ਸੀ ਆਪਣਾ ਹਲਵਾਰੇ ਨਾਲ ਜਹਾਂਗਪੁਰ, ਜਿੱਤ ਗਏ ਸੀ ਆਪਾਂ ਪਲਾਂਟੀਆਂ ਤੇ ਦੂਜਾ ਮੈਚ ਸੀ ਨੰਗਲ ਖੁਰਦ ਨਾਲ। ਆਪਣੇ ਏਰੀਆ ਟੀਮ ਦੇਵ ਉਹਨਾਂ ਦੀ ਨੰਗ- ਦੇਵ ਹੋਣੀ ਆਪਣੇ ਜੱਸੂ ਗੱਗੂ ਹੋਣੀ, ਗੱਗੂ ਤੇ ਦੇਵ ਹੈ ਨਹੀਂ ਸੀਗੇ। ਥੋੜ੍ਹੇ ਕਮੀ ਮਹਿਸੂਸ ਹੋਈ ਉਹਨਾਂ ਦੀ ਬਹੁਤ ਉਹਨਾਂ ਨੂੰ, ਤਾਂ ਵੀ ਵਧੀਆ ਖੇਡੇ। ਤੇ ਹੁਣ ਆਪਣਾ ਕੱਲ੍ਹ ਨੂੰ ਮੈਚ ਹੈਗਾ ਰਿਆ, ਲਾਸਟ ਮੈਚ ਆ ਭੜੀ ਨਾਲ। ਤੇ ਕੱਲ੍ਹ ਨੂੰ ਮਿਲਣਾ ਚੱਲ ਕੇ ਆਪਾਂ ਭੜੀ ਬਣਾਉਣੇ ਵਧੀਆ ਵਧੀਆ ਬਲੌਗ ਉੱਥੇ ਦਿਖਾਉਣੇ ਉੱਥੇ ਦਾ ਰੌਣਕ ਮੇਲਾ ਪੂਰਾ ਐਂਡ ਲੱਗਿਆ ਹੋਇਆ ਕੰਮ 3 ਲੱਖ ਤੇ 1.5 ਲੱਖ ਫਸਟ ਸੈਕਿੰਡ ਨਾਮ ਨੇ। ਹੁਣ ਤੁਹਾਨੂੰ ਦੱਸਦੇ ਹਾਂ ਕੱਲ੍ਹ ਦੀ ਅਪਡੇਟ ਜਾ ਕੇ ਉੱਥੇ ਵੀ ਕਿਹੜੇ ਕਿਹੜੇ ਮੈਚ ਨੇ, ਕਿਵੇਂ ਕਿਵੇਂ ਹੋਊਗਾ। ਬਹੁਤ ਵਧੀਆ ਟੂਰਨਾਮੈਂਟ ਆ, ਗਰਾਊਂਡ ਗਰੂੰਡ ਪੂਰਾ ਉਹਦੇ ਰੈਫਰਸ਼ਿਪ ਪੂਰੀ ਵਧੀਆ ਵਾ। ਮਿਲਦੇ ਤੁਹਾਨੂੰ ਚੱਲ ਕੇ ਕੱਲ੍ਹ ਨੂੰ ਰਿਆ ਬਾਈ।